ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel PB 13 wale ਤੇ। I hope ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ। ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਪਣਾ ਮੱਝਾਂ ਵਾਲਾ ਘਰ ਤੇ ਆਪਾਂ ਚਲੋ ਜੀ ਦਿਖਾਉਣੇ ਆ ਤੁਹਾਨੂੰ। ਇਹ ਹੈ ਜੀ ਆਪਣਾ ਸਟੋਰ। ਇੱਧਰ ਆਪਣਾ ਸਾਰਾ ਦਾਣਾ, ਖਲ, ਫੀਡ, ਕਣਕ ਵਗੈਰਾ ਸਾਰਾ ਇੱਧਰ ਹੀ ਹੁੰਦਾ ਗਾ। ਤੇ ਇੱਧਰ ਆਪਣਾ ਅੱਗੇ ਹੈਗਾ ਜੀ, ਇੱਥੇ ਆਪਣਾ ਟਰੈਕਟਰ ਖੜਦਾ ਤੇ ਇਹਦੇ ਪਿੱਛੇ ਹੈਗਾ ਆਪਣਾ ਤੂੜੀ ਵਾਲਾ। ਇਹ ਆਪਣਾ ਹੈਗਾ ਜੀ ਤੂੜੀ ਵਾਲਾ ਕੋਠਾ। ਇੱਧਰ ਹੈਗੀ ਹੈ ਜੀ ਆਪਣੀ ਮਸ਼ੀਨ ਤੇ ਇਹ ਹੈਗੀਆਂ ਨੇ ਆਪਣੀਆਂ ਮੱਝਾਂ। ਇਹ ਆਪਣੀਆਂ ਮੱਝਾਂ ਨੇ ਜੀ ਤੇ ਦੋ ਮੈਬਰ ਆਪਾਂ ਨਵੇਂ ਲਿਆਂਦੇ ਨੇ ਜੀ ਅੱਜ। ਦੇਖੋ ਜੀ, ਇਹ ਆਪਾਂ ਲਿਆਂਦੀ ਅੱਜ ਗਾਂ ਜੀ ਨਵੀਂ ਤੇ ਨਾਲ ਇਹਦੀ ਛੋਟੀ ਜਿਹੀ ਵੱਛੀ ਹੈ। ਮੱਝ ਆਪਣੀ ਦੁੱਧ ਹਟ ਗਈ ਸੀ, ਹੁਣ ਦੁੱਧ ਦਾ ਔਖਾ ਹੋਇਆ ਪਿਆ ਸੀਗਾ, ਮੁੱਲ ਲੈਣਾ ਬਹੁਤ ਔਖਾ ਲੱਗਦਾ ਜਿਨ੍ਹਾਂ ਦੇ ਮੈਸਾਂ ਰੱਖੀਆਂ ਹੁੰਦੀਆਂ ਨੇਗੀਆਂ। ਤੇ ਬਾਕੀ ਹੁਣ ਆਪਾਂ ਖੇਤੀ ਦਾ ਕੰਮ ਕਰਦੇ ਆ ਤਾਂ ਫਿਰ ਦੁੱਧ ਦਾ ਖੁੱਲ੍ਹੇ ਨਾਲ ਹੀ ਸਰਦਾ ਗਾ। ਜਿਵੇਂ ਮੂਹਰੇ ਹੁਣ ਆਪਣੇ ਕਣਕ ਦੀ ਵਾਢੀ ਆ ਗਈ ਤੇ ਆਪਾਂ ਹੁਣ ਵੀ ਖੇਤ ਵੀ ਚਾਹ ਵਗੈਰਾ ਜਾਂਦੀ ਹੈਗੀ, ਤਾਂ ਕਰਕੇ ਫਿਰ ਆਪਾਂ ਨੂੰ ਹੁਣ ਜ਼ਿਆਦਾ ਦੁੱਧ ਦੀ ਲੋੜ ਸੀਗੀ। ਤੇ ਬਾਕੀ ਹੁਣ ਗਰਮੀ ਆ ਗਈ, ਦਹੀਂ ਵਗੈਰਾ ਵੀ ਜ਼ਰੂਰੀ ਹੁੰਦਾ, ਇਸ ਕਰਕੇ ਹੁਣ ਆਪਾਂ ਨੂੰ ਇਹ ਨਵੀਂ ਗਾਂ ਲੈਣੀ ਪਈ ਆ। ਤੇ ਵੀ ਆਪਾਂ ਫਸਟ ਟਾਈਮ, ਪਹਿਲਾਂ ਆਪਣੇ ਇੱਕ ਵੱਛੀ ਹੋਈ ਰੱਖੀ ਹੋਈ ਸੀਗੀ ਤੇ ਹੁਣ ਫਸਟ ਟਾਈਮ ਆਪਾਂ। ਅੰਦਰ ਬਰਾਂਡਾ ਆ ਜਾਂਦਾ ਤੇ ਬਾਹਰ ਖੁਰਲੀ ਇੱਕ ਅੰਦਰ ਆ ਜਾਂਦੀ ਆ। ਇੱਧਰ ਆਪਣੇ ਬਣਿਆ ਹੋਇਆ ਜੀ ਇੱਕ ਕਮਰਾ ਤੇ ਵਿੱਚ ਕਮਰਾ ਬਣਿਆ ਹੋਇਆ, ਇੱਥੇ ਆਪਣੀ ਗੱਡੀ ਖੜਦੀ ਹੈ, ਇੱਧਰ ਮੋਟਰਸਾਈਕਲ ਖੜਦਾ ਜੀ। ਤੇ ਇੱਧਰ ਮੇਨ ਸੜਕ ਤੇ ਗੇਟ ਆ ਜਾਂਦਾ ਇੱਕ। ਆਪਾਂ ਇੱਧਰ ਛੋਟੇ ਗੇਟ ਵਿੱਚ ਦੀ ਆਏ ਸੀਗੇ, ਉਹ ਤੁਹਾਨੂੰ ਆਪਾਂ ਬਾਅਦ ਚ ਦਿਖਾ ਦਾਂਗੇ। ਹਾਂਜੀ, ਇਹ ਹੈਗਾ ਆਪਣਾ ਤੌੜਾ। ਤੌੜੇ ਨੂੰ ਆਪਾਂ ਸ਼ਾਮ ਨੂੰ ਹੁਣ ਬਾਹਰ ਰੱਖ ਕੇ ਭਰ ਦਿੰਨੇ ਹੈਗੇ ਤਾਂ ਕਿ ਰਾਤ ਨੂੰ ਤਰੇਲ ਪੈ ਕੇ ਪਾਣੀ ਹੋਰ ਵੀ ਠੰਡਾ ਹੋ ਜਾਂਦਾ ਤੇ ਸਾਰਾ ਦਿਨ ਬਹੁਤ ਠੰਡਾ ਪਾਣੀ ਪੀਣ ਨੂੰ ਮਿਲਦਾ ਆਪਾਂ ਨੂੰ, ਵਧੀਆ ਰਹਿੰਦਾ। ਜੇ ਆਪਾਂ ਤਾਂ ਇਹਦੇ ਥੱਲੇ ਸਟੈਂਡ ਰੱਖ ਕੇ ਉਹ ਕੀਤਾ ਹੋਇਆ, ਜੇ ਆਪਾਂ ਜ਼ਿਆਦਾ ਠੰਡਾ ਪਾਣੀ ਪੀਣਾ ਚਾਹੁੰਦੇ ਤਾਂ ਆਪਾਂ ਜੇ ਇਹਨੂੰ ਮਿੱਟੀ ਪਾ ਕੇ ਕਿਸੇ ਵੀ ਉਹਦੇ ਵਿੱਚ, ਇਹਦੇ ਨੀਚੇ ਆਪਾਂ ਮਿੱਟੀ ਪਾ ਕੇ ਰੱਖੀਏ ਕਿਸੇ ਬੱਠਲ ਦੇ ਵਿੱਚ, ਕੱਸ ਦੇ ਵਿੱਚ ਵੀ, ਤਾਂ ਉਸ ਤੋਂ ਵੀ ਜ਼ਿਆਦਾ ਫਰਿੱਜ ਨਾਲੋਂ ਵੀ ਠੰਡਾ ਪਾਣੀ ਹੋ ਜਾਂਦਾ ਜੀ ਇਹਦਾ। ਹਾਂਜੀ, ਹੁਣ ਆਪਾਂ ਮੱਝਾਂ ਦਾ ਕੰਮ ਕਰਕੇ ਆ ਗਏ ਸੀਗੇ ਘਰੇ, ਧਾਰ ਵਗੈਰਾ ਚੋ ਲਿਆਂਦੀ ਤੇ ਹੁਣ ਆਪਾਂ ਸ਼ਾਮ ਦੇ ਕੰਮਾਂ ਦੀ ਤਿਆਰੀ ਕਰਦੇ ਸੀਗੇ, ਦਾਲ ਸਬਜ਼ੀ ਵਗੈਰਾ ਬਣਾਉਣੇ ਹੈਗੇ। ਤੇ ਬਸ ਆਪਣੇ ਹੁਣ ਆਪਾਂ ਭਰ ਦਈਏ ਤੌੜਾ ਜੀ। ਹੁਣ ਜਿਵੇਂ ਤੁਹਾਨੂੰ ਪਤਾ ਹੀ ਆ ਹੁਣ ਨਾ ਵੀ ਮੌਸਮ ਹੁਣ ਗਰਮੀ ਦਾ ਹੋ ਗਿਆ, ਪਰ ਫਰਿੱਜ ਦਾ ਪਾਣੀ ਹਜੇ ਆਪਾਂ ਨਹੀਂ ਪੀ ਸਕਦੇ ਹੈਗੇ ਤੇ ਆਪਾਂ ਹੁਣ ਤੌੜੇ ਦਾ ਹੀ ਪਾਣੀ ਪੀਂਦੇ ਹੈਗੇ, ਕਿਉਂਕਿ ਠੰਡਾ ਪਾਣੀ ਪੀਣ ਨੂੰ ਜੀ ਤਾਂ ਸਭ ਦਾ ਹੀ ਕਰਦਾ ਗਾ, ਪਰ ਫਰਿੱਜ ਦਾ ਪਾਣੀ ਜਿੰਨਾ ਹੋ ਸਕੇ ਤਾਂ ਆਪਾਂ ਘੱਟ ਤੋਂ ਘੱਟ ਪੀਏ। ਤੇ ਹੁਣ ਆਪਾਂ ਤੌੜਾ ਭਰ ਲਈਏ ਜੀ।
ਹਾਂਜੀ, ਇੱਥੇ ਆਪਾਂ ਕਰਦੇ ਹਾਂ ਵੀਡੀਓ the and ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ ਤੇ ਕਮੈਂਟਾਂ ਕਰਕੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਹੈ ਜੀ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ।